ਨਿਵਾਸ਼ਾ ਤੂਰੇ ਨਿਆਸਾ ਮਿਲਾਂ ਤੂਮਾਸ਼ਾ ਤੂਰੇ ਨਿਆਸਾ ਕਦ ਹੈ ਨਗਾ Yeah. This is my life, of ਦਾਤਾ ਜੀ ਦਰਬਾਰ ਸਾਹਿਬ ਕੋਲ ਕੇ ਆਉਣਾ ਚਾਹੁੰਦੇ ਆ ਮੈਂ ਕਿਹੜੀ ਨਵੀਂ ਫਿਲਮ ਲੈ ਕੇ ਆ ਰਹੇ ਦਰਬਾਰ ਸਾਹਿਬ ਜੀ ਹਮੇਸ਼ਾ ਹੀ ਆਈਦਾ ਇੱਥੋਂ ਆਸ਼ੀਰਵਾਦ ਲੈਣਾ ਇੱਥੇ ਮੱਥਾ ਟੇਕਣਾ ਇੱਕ ਆਪਣੇ ਆਪ ਚ ਸਕੂਨ ਆ ਜੀ ਸੋ ਮੈਂ ਅਸੀਂ ਸਾਰਿਆਂ ਨੇ ਇੱਕ ਪਹਿਲਾਂ ਹੀ ਸੋਚਿਆ ਸੀ ਕਿ ਦਰਬਾਰ ਸਾਹਿਬ ਜ਼ਰੂਰ ਜਾਣਾ ਜਿੱਦਾਂ ਹਮੇਸ਼ਾ ਜਾਂਦੇ ਆ ਔਰ ਫਿਲਮ ਲਈ ਆਏ ਸੀ ਅੱਜ ਅੰਮ੍ਰਿਤਸਰ ਸ਼ਹਿਰ ਚ ਬੜਾ ਵਰੀਆ ਤਰੀਕੇ ਨਾਲ ਹਮੇਸ਼ਾ ਜਿਵੇਂ ਪਿਆਰ ਮਿਲਦਾ ਹੀ ਆ ਜਿਵੇਂ ਤੁਹਾਡੀ ਹੌਸਪਿਟੈਲਿਟੀ ਆ ਪਿਆਰ ਆ ਨਿਗਪੁਣਾ ਉਹ ਸਾਰਾ ਦੇਖਿਆ ਜੀ ਫਿਲਮ ਬਾਕੀ ਫਿਲਮ ਦੀ ਗੱਲ ਕੀਤੀ ਜਾਵੇ ਤੇ 12 ਤਰੀਕ ਨੂੰ ਆ ਰਹੀ ਆ 12 ਜਨਵਰੀ ਨੂੰ ਮੁੰਡਾ ਰੌਕਸਟਾਰ ਇੱਕ ਆਰਟਿਸਟ ਦੀ ਕਹਾਣੀ ਆ ਉਹਨੂੰ ਕੀ ਤਕਲੀਫਾਂ ਉਹਦੀ ਲਾਈਫ ਚ ਕੀ ਸਟਰਗਲਸ ਹੁੰਦੇ ਆ ਕਿਵੇਂ ਆਪਣਾ ਮਕਾਮ ਪਾ ਪਾਉਂਦਾ ਨਹੀਂ ਪਾ ਪਾਂਦਾ ਬਸ ਉਹਦੀ ਸਟੋਰੀ ਹੈ ਜੀ ਕਿਸ ਤਰੀਕੇ ਦੇ ਕਿਰਦਾਰ ਨੂੰ ਅਨੁਭਵ ਮੇਰਾ ਉਹੀ ਹੈ ਜੀ ਅਪਕਮਿੰਗ ਸਿੰਗਰ ਜਿਹਦਾ ਅਪਕਮਿੰਗ ਨਹੀਂ ਬਰਡਿੰਗ ਸਿੰਗਰ ਆ ਉਹਨੂੰ ਸ਼ੌਂਕ ਹੈ ਗਾਉਣ ਦਾ ਪੈਸ਼ਨ ਆ ਬਟ ਕੋਈ ਰਾਹ ਨਹੀਂ ਮਿਲਦਾ ਜ਼ਰੀਆ ਨਹੀਂ ਮਿਲਦਾ ਬਟ ਜਦੋਂ ਜ਼ਰੀਆ ਮਿਲਦਾ ਰਾਹ ਮਿਲਦਾ ਉਦੋਂ ਫਿਰ ਮੁਸ਼ਕਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਉਹ ਮੁਸ਼ਕਲਾਂ ਨੂੰ ਪਾਰ ਕਰ ਪਾਉਂਦਾ ਨਹੀਂ ਕਰ ਪਾਉਂਦਾ ਉਹਦੀ ਸਟਰਗਲ ਦੀ ਕਹਾਣੀ ਹੈ ਜੀ ਸਾਰੀ ਜੀ ਅਰਦਾਸ ਬੇਨਤੀ ਕੀਤੀ ਬਸ ਜੀ ਅਰਦਾਸ ਤਾਂ ਸੁੱਖ ਸ਼ਾਂਤੀ ਦੀ ਹਮੇਸ਼ਾ ਉਹੀ ਹੁੰਦੀ ਆ ਕਰਦਿਆਂ ਦੀ ਸਾਰਿਆਂ ਦੀ ਇਹੀ ਹਰ ਬਸ ਮੈਂ ਹਮੇਸ਼ਾ ਹੋਰ ਕੁਝ ਨਹੀਂ ਮੰਗਦਾ ਇੱਥੇ ਆ ਕੇ ਇਹੀ ਮੰਗਦਾ ਕਿ ਬਾਬਾ ਜੀ ਜ਼ਿੰਦਗੀ ਚ ਲਾਈਫ ਚ ਸੁੱਖ ਸ਼ਾਂਤੀ ਰਹੇ ਬਸ ਹੋਰ ਕੁਝ ਤੇ ਆਪ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਰੋਤਿਆਂ ਨੂੰ ਇਹੀ ਜੀ 12 ਤਰੀਕ ਨੂੰ ਫਿਲਮ ਆ ਰਹੀ ਆ ਮੁੰਡਾ ਰੌਕਸਟਾਰ ਤੁਸੀਂ ਹਮੇਸ਼ਾ ਬਹੁਤ ਪਿਆਰ ਦਿੰਦੇ ਹੋ ਹਰ ਫਿਲਮ ਨੂੰ ਹਰ ਗਾਣੇ ਨੂੰ ਤੇ ਆਪਣੇ ਬੱਚਿਆਂ ਵਾਂਗੂ ਸਮਝਦੇ ਆ ਆਪਣੇ ਭਰਾਵਾਂ ਵਾਂਗੂ ਸਮਝਦੇ ਹਾਂ ਸੋ ਉਦਾਂ ਹੀ ਪਿਆਰ ਦਿੰਦੇ ਰਹੋ ਇੱਕ ਵਾਰੀ ਫੇਰ ਬੇਨਤੀ ਆ 12 ਤਰੀਕ ਨੂੰ ਆ ਰਹੀ ਆ ਮੁੰਡਾ ਰੌਕਸਟਾਰ 12 ਜਨਵਰੀ ਨੂੰ ਲੋੜੀ ਦਾ ਜਸ਼ਨ ਇਕੱਠੇ ਮਨਾਵਾਂਗੇ ਆਓ ਸਾਡੇ ਨਾਲ ਜੀ ਵਰਲਡਵਾਈਡ ਰਿਲੀਜ਼ ਹੋ ਰਹੀ ਹੈ ਜੀ ਵਰਲਡਵਾਈਡ ਵਰਲਡਵਾਈਡ ਰਿਲੀਜ਼ ਹੋ ਰਹੀ ਹੈ